ਸਾਰੇ ਮੇਰੇ ਸਾਥੀਓ, ਅੱਜ ਤੁਹਾਡੇ ਕੋਲੇ ਆਏ ਆ, ਬੇਨਤੀ ਆ ਕਿ ਆਪਾਂ ਟ੍ਰੈਫਿਕ ਜਿਹੜਾ ਕੰਟਰੋਲ ਕਰਨਾ ਸ਼ਹਿਰ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਕਿਵੇਂ ਜਾਮ ਲੱਗਦੇ, ਸ਼ਹਿਰ ਆਪਣਾ ਛੋਟਾ ਜਿਹਾ ਭੀੜਾ ਬਾਜ਼ਾਰ ਆ, ਤੇ ਸਾਰਿਆਂ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਆਪਾਂ ਸਾਂਭਣੀਆਂ। ਵਜ੍ਹਾ ਦੇ ਕਰਕੇ ਕਿਸੇ ਦਾ ਕੋਈ ਜਾਮ ਨਾ ਲੱਗੇ, ਇਸ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ।
ਜੀ, ਜੀ।
ਪੂਰਾ ਸਹਿਯੋਗ ਦੇਣਾ, ਆਪਦੇ ਡਾਕੂਮੈਂਟ ਪੂਰੇ ਰੱਖਣੇ ਆ ਔਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ। ਪੂਰੀ ਜ਼ਿੰਮੇਵਾਰੀ ਦੇ ਨਾਲ ਆਪਾਂ ਕੰਮ ਕਰਨਾ ਤਾਂ ਕਿ ਆਪਾਂ ਜਿਹੜੇ ਸ਼ਹਿਰ ਦੀ ਵਿਵਸਥਾ ਦੇ ਵਿੱਚ, ਮੈਨੂੰ ਪਹਿਲਾਂ ਵੀ ਤੁਸੀਂ ਬਹੁਤ ਸਾਥ ਦਿੱਤਾ ਔਰ ਇਸੇ ਆਸ ਦੇ ਨਾਲ ਮੈਂ ਫੇਰ ਆਇਆ। ਆਪਾਂ ਸਾਰੇ ਰਲ ਮਿਲ ਕੇ, ਮੈਂ ਇਕੱਲਾ ਕੋਈ ਟ੍ਰੈਫਿਕ ਇੰਚਾਰਜ ਜਾਂ ਟ੍ਰੈਫਿਕ ਟੀਮ ਨਹੀਂ ਕੰਮ ਕਰ ਸਕਦੀ। ਇਹ ਸਾਰਾ ਕੰਮ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਪੈਣਗੀਆਂ। ਤੁਸੀਂ ਸਾਨੂੰ ਆਪਦੀ ਜ਼ਿੰਮੇਵਾਰੀ ਨਿਭਾਓ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਆਪਾਂ ਜਿਹੜੀ ਆਮ ਜਨਤਾ ਜਿਹੜੇ ਸ਼ਹਿਰ ਦੇ ਵਿੱਚ ਆਵਾਜਾਈ ਵਾਲੀ ਆਉਂਦੀ ਆ, ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ, ਤੁਹਾਨੂੰ ਵੀ ਪ੍ਰੋਬਲਮ ਨਾ। ਸਾਰੇ ਇਕੱਠੇ ਹੋਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਗਰ ਦਿਖਾਇਓ ਮਾੜਾ ਜਿਹਾ।
ਉਹਨੇ ਬਾਊਂਸਰ ਸੱਦ ਲਿਆ।
ਉਹ ਕਹਿੰਦੇ ਤੁਸੀਂ ਕਿਵੇਂ ਰੋਕੋਗੇ?
ਕਿਸੇ ਵੀ ਗੱਲ ਤੁਸੀਂ ਲੜਨਾ।
ਹਰਜੀਤ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਨਿੱਘਾ ਸਵਾਗਤ ਆ ਕਿ ਤੁਸੀਂ ਦੁਬਾਰਾ ਡਿਊਟੀ ਤੇ ਆਏ ਹੋ ਤੇ ਸਾਨੂੰ ਵੀ ਅੱਜ ਸੁੱਖ ਦਾ ਸਾਹ ਮਿਲਿਆ ਵਾ ਕਿ ਪਹਿਲਾਂ ਤੁਸੀਂ ਡਿਊਟੀ ਕਰਕੇ ਗਏ ਹੋ ਤੇ ਸਾਡਾ ਬਹੁਤ ਵਧੀਆ ਤੁਸੀਂ। ਤੇ ਮੈਂ ਸਾਰੇ ਆਪਦੇ ਮੈਂਬਰਾਂ ਨੂੰ ਵੀ ਕਹਿਣਾ ਕਿ ਕਿਸੇ ਨੇ ਪੈਗ ਲਾ ਕੇ ਜਾਂ ਕੋਈ ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ, ਰੋਂਗ ਪਾਰਕਿੰਗ ਨਹੀਂ ਲਾਉਣੀ, ਠੀਕ ਹੈ ਜੀ। ਆਪਾਂ ਕੋਈ ਵੀ ਪਬਲਿਕ ਨੂੰ ਤੰਗ ਨਹੀਂ ਕਰਨਾ, ਠੀਕ ਹੈ। ਅਸੀਂ ਜਿੱਥੋਂ ਤੱਕ ਹੈਗਾ ਟ੍ਰੈਫਿਕ ਪੁਲਿਸ ਦਾ ਦਿਲੋਂ ਧੰਨਵਾਦ ਵੀ ਕਰਾਂਗੇ ਤੇ ਸਤਿਕਾਰ ਵੀ ਕਰਾਂਗੇ ਤੇ ਸਾਥ ਵੀ ਪੂਰਾ ਜੁੱਟ ਹੋ ਕੇ ਦੇਵਾਂਗੇ। ਇੱਕ ਛੋਟੀ ਜਿਹੀ ਬੇਨਤੀ ਹੈ, ਰਿਕੁਐਸਟ ਹੈ ਕਿ ਸਾਡੇ ਮੈਂਬਰ ਬਹੁਤ ਜ਼ਿਆਦਾ ਤੰਗ ਹੈ। ਕਿਉਂ? ਜਗਾੜੂ ਰੇਹੜੇ ਨੇ ਇੰਨਾ ਗੰਦ ਪਾਇਆ ਹੋਇਆ ਸ਼ਹਿਰ ਦੇ ਵਿੱਚ ਕਿ ਕੰਨਾਂ ਨੂੰ ਹੱਥ ਲੱਗੇ ਪਏ ਆ। ਸਾਡੇ ਮੈਂਬਰ ਇੱਥੇ ਤਾਸ਼ ਖੇਡ ਕੇ ਮੁੜ ਜਾਂਦੇ ਆ, ਠੀਕ ਹੈ ਜੀ, ਗੇੜਾ ਮਿਲਦਾ ਨਹੀਂਗਾ। ਉੱਤੋਂ ਰਹਿੰਦਾ ਖੁੰਦਾ ਈ ਰਿਕਸ਼ਾ ਇੰਨਾ ਮਾਲ ਚੱਕ ਰਿਹਾ। ਆਹ ਦੇਖੋ, ਇੱਕ ਆ ਤੁਹਾਡੇ ਸਾਹਮਣੇ ਹੀ ਆ ਜੀ, ਜਾਣ ਕੋਈ ਪ੍ਰੋਬਲਮ ਨਹੀਂ। ਇਹ ਤਾਂ 20-20 ਫੁੱਟਾ ਮਾਲ ਲੱਦ ਕੇ ਲਈ ਜਾਂਦੇ ਆ, ਸਾਡੇ ਗੱਡੀਆਂ ਵਾਲੇ ਵਿਹਲੇ ਖੜੇ ਆ। ਤੇ ਤੁਸੀਂ ਪਹਿਲਾਂ ਵੀ ਸਾਡਾ ਸਹਿਯੋਗ ਬਹੁਤ ਵਧੀਆ ਦਿੱਤਾ ਸੀ, ਇਸ ਕਰਕੇ ਕਿ ਮਿੰਨਤ ਵਾਲੀ ਗੱਲ ਆ ਕਿ ਸਾਡਾ ਸਾਥ ਦਿਓ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਜਿੱਥੇ ਸਾਡੀ ਲੋੜ ਪੈਂਦੀ ਆ। ਸਾਨੂੰ ਰਾਤ ਨੂੰ ਵੀ 12 ਵਜੇ ਯਾਦ ਕਰੋਗੇ, ਅਸੀਂ ਹਾਜ਼ਰ ਹਾਂ। ਪਰ ਇੰਨਾ ਕੁ ਕਿ ਇਹਨਾਂ ਨੂੰ ਪਲੀਜ਼ ਜਿਹੜਾ ਗਲਤ ਮਾਲ ਚੱਕ ਰਹੇ ਉਹਨਾਂ ਨੂੰ ਬੰਦ ਕਰਾ। ਅਸੀਂ ਅਗਲੇ ਦੀ ਵੀ ਰੋਟੀ ਨਹੀਂ ਖੋਹਣਾ ਚਾਹੁੰਦੇ, ਠੀਕ ਹੈ। ਸਵਾਰੀਆਂ ਵਾਲਾ ਸਵਾਰੀਆਂ ਵਾਲਾ ਕੰਮ, ਕਰਿਆਨੇ ਦੇ ਹੀ ਲਈ ਜਾਂਦੇ ਆ, ਨਗਦੇ ਪੈਸੇ ਲਈ ਜਾਂਦੇ ਆ। ਸਾਡੀਆਂ ਗੱਡੀਆਂ ਵਿਹਲੀਆਂ ਖੜੀਆਂ, ਜਿਹੜਾ ਸਾਨੂੰ ਗੇੜਾ ਮਿਲਣਾ ਹੁੰਦਾ ਉਹ ਲੈ ਜਾਂਦੇ ਆ। ਲਾ ਵੀ ਚੱਲ। ਚੱਲ ਚੱਲ।
ਇਹਦੇ ਤੁਸੀਂ ਵੀ ਰੱਖੋ, ਜਿਹੜੀ ਦਵਾਈ ਲਾਉਂਦੇ ਨਾ ਆਪਾਂ, ਜ਼ਖਮ ਲੱਗ ਹੋ ਜਾਂਦਾ ਜਿੱਥੇ ਉੱਤੇ ਆਪਾਂ ਪੱਟੀ ਪੁੱਟੀ ਕਰਦੇ ਹਾਂ, ਉਹ ਵੀ ਨਾਲ ਸਾਰਾ ਪੂਰਾ ਸਮਾਨ ਪ੍ਰੋਪਰ ਰੱਖੋ।
ਹਾਂ, ਕੋਈ ਨਹੀਂ, ਜਿਹੜਾ
ਸ਼ਾਬਾਸ਼, ਫਿਰ ਵੀ ਤੁਹਾਡੇ ਕੋਲੇ ਕੁਛ ਨਾ ਕੁਛ ਤਾਂ ਹੈ ਆ।
ਕਰ ਲੈਂਦੇ।
ਸਾਨੂੰ ਸਾਰਿਆਂ ਨੂੰ ਜਿਹੜਾ ਫਸਟ ਏਡ ਦਾ ਸਮਾਨ ਰੱਖਣਾ ਚਾਹੀਦਾ। ਕੋਈ ਵੀ ਆਪਾਂ ਨੂੰ ਰਾਹ ਦੇ ਵਿੱਚ ਜਾਂਦਾ, ਸਾਨੂੰ ਹਾਦਸਾ ਵਾਪਰ ਜਾਂਦਾ, ਕੋਈ ਹੋਰ ਵੀ ਕੋਈ ਹਾਦਸੇ ਵਾਲਾ ਮਰੀਜ਼ ਮਿਲ ਸਕਦਾ ਆਪਾਂ ਨੂੰ, ਉਹਦੀ ਵੀ ਆਪਾਂ ਮਦਦ ਕਰ ਸਕਦੇ ਹਾਂ। ਇਹ ਬਹੁਤ ਵਧੀਆ ਉਪਰਾਲਾ, ਸਾਰੇ ਰੱਖੋ ਸਾਰੇ ਹੈ। ਸ਼ਾਬਾਸ਼, ਵੈਰੀ ਗੁੱਡ।
ਗੱਡੀ ਦੇ ਸਾਰੇ ਪੇਪਰ ਵੀ
ਦਿਖਾਓ ਹੁਣ।
ਲਖਵਿੰਦਰ ਸਿੰਘ ਭੁੱਲਰ ਜੀ, ਮੈਂ ਭਾਰਤੀ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਤੇ ਸੂਬਾ ਮੀਤ ਪ੍ਰਧਾਨ ਹਾਂ ਜੀ। ਸਾਡੇ ਨਾਲ ਪਹਿਲਾਂ ਵੀ ਜਦੋਂ ਡਿਊਟੀ ਤੇ ਰਹੇ, ਬਹੁਤ ਵਧੀਆ ਸਹਿਯੋਗ ਰਿਹਾ ਜੀ। ਠੀਕ ਹੈ ਜੀ, ਅੱਜ ਅਸੀਂ ਉਹਨਾਂ ਦਾ welcome ਕੀਤਾ ਵਾ ਕਿ ਸਾਨੂੰ ਖੁਸ਼ੀ ਹੋਈ ਆ ਕਿ ਜਿਨ੍ਹਾਂ ਨੇ ਪੂਰਾ ਕਲੀਨ ਕੀਤਾ ਹੋਇਆ ਸੀਗਾ ਕਿ ਕੋਈ ਰੋਡ ਨਹੀਂ ਸੀ ਜਾਮ ਹੁੰਦਾ, ਕੋਈ ਟ੍ਰੈਫਿਕ ਨਹੀਂ ਸੀ ਲੱਗਦਾ, ਕਿ ਸਾਨੂੰ ਬਹੁਤ ਖੁਸ਼ੀ ਸੀ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਥੇ ਬੁਲਾਇਆ ਕਿ ਉਹਨਾਂ ਦਾ welcome ਕੀਤਾ। ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀ ਜੀ ਸ਼ਹਿਰ 'ਚ। ਗੱਡੀ ਕੋਈ ਵਿਚਾਲੇ ਖਿਲਾਰ ਜਾਂਦਾ ਜੀ, ਕੋਈ ਮੋਟਰਸਾਈਕਲ ਵਿਚਾਲੇ ਖਿਲਾਰ ਜਾਂਦਾ, ਕੋਈ ਵੇਖਣ ਵਾਲਾ ਹੀ ਨਹੀਂ ਹੁੰਦਾ ਜੀ। ਸਾਨੂੰ ਸਮੱਸਿਆ ਆ ਰਹੀਆਂ ਜੀ। ਸਾਨੂੰ ਇੱਕ ਤਾਂ ਈ ਰਿਕਸ਼ਾ ਨੇ ਬਹੁਤ ਦੁਖੀ ਕੀਤਾ ਹੋਇਆ ਜੀ। ਲੋਕਲ ਮਾਲ ਜਿੰਨਾ ਹੈਗਾ ਵਾ ਉਹ ਚੱਕੀ ਜਾਂਦੇ ਆ, ਬਿਨਾਂ ਬਿੱਲ ਤੋਂ ਮਾਲ ਜਾਂਦਾ ਜੀ। ਇੱਕ ਜਗਾੜੂ ਰੇਹੜੇ ਆ, ਉਹ ਵੀ ਬਿਨਾਂ ਬਿੱਲ ਤੋਂ ਮਾਲ ਜਾਂਦਾ। ਜਿਹੜਾ ਸਾਡਾ ਹਾਥੀ ਦਾ ਮਾਲ ਆ ਉਹ ਚੱਕੀ ਜਾਂਦੇ ਜੀ। ਅਸੀਂ ਬਿਲਕੁਲ ਵਿਹਲੇ ਬੈਠੇ ਆ ਜੀ। ਅੱਜ ਇਹਨਾਂ ਨੇ 4-5 ਰੇਹੜਿਆਂ ਦੇ ਚਲਾਨ ਵੀ ਕੱਟੇ ਆ, ਠੀਕ ਹੈ ਜੀ। ਬਾਕੀ ਇਹਨੂੰ ਕਿਹਾ ਵੀ ਆ ਕਿ ਬਾਈ ਜੀ, ਅੱਜ ਤੋਂ ਬਾਅਦ ਮੈਂ ਇੱਥੇ ਆ ਗਿਆ, ਨਾ ਲੱਦਿਓ, ਨਹੀਂ ਤੇ ਮੈਂ ਬੌਂਡ ਕਰਾਂਗਾ, ਹੁਣ ਵਾਰਨਿੰਗ ਨਹੀਂ ਦੇਣੀ ਮੈਂ।
ਐਸਐਸਪੀ ਸਾਹਿਬ ਮੋਗਾ ਜੀ ਦੀਆਂ ਹਦਾਇਤਾਂ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਵੀ ਟ੍ਰੈਫਿਕ ਨੂੰ ਕੰਟਰੋਲ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਅਵੇਅਰ ਕਰਨਾ। ਉਸੇ ਕੜੀ ਦੇ ਤਹਿਤ ਅੱਜ ਅਸੀਂ ਮੰਡੀ ਦੇ ਵਿੱਚ ਆਏ ਹਾਂ। ਲਖਵਿੰਦਰ ਸਿੰਘ ਭੁੱਲਰ ਜਿਹੜੇ ਇੱਥੇ ਦੇ ਯੂਨੀਅਨ ਦੇ ਪ੍ਰਧਾਨ ਆ, ਸਾਰੇ ਜਿੰਨੇ ਵੀ ਮੁਲਾਜ਼ਮ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਅਵੇਅਰ ਕੀਤਾ ਵੀ ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਨਸ਼ੇ ਦੇ ਵਿੱਚ ਗੱਡੀ ਨਹੀਂ ਚਲਾਉਣੀ, ਗੱਡੀ ਜਦੋਂ ਵੀ ਖੜਾਉਣੀ ਹੈ ਹਮੇਸ਼ਾ ਜਿਹੜੀ ਚਿੱਟੀ ਪੱਟੀ ਥੱਲੇ ਲਾਹ ਕੇ ਖੜਾਉਣੀ ਹੈ ਔਰ ਗੱਡੀ ਚਲਾਉਂਦਿਆਂ ਕਿਤੇ ਮੋਬਾਈਲ ਦੀ ਵਰਤੋਂ ਨਹੀਂ ਕਰਨੀ। ਟ੍ਰੈਫਿਕ ਤੁਸੀਂ ਆਪ ਹੀ ਜ਼ਿੰਮੇਵਾਰ ਵੀ ਆ, ਤੁਸੀਂ ਵੀ ਰੋਜ਼ ਮਤਲਬ ਰੋਡ ਤੇ ਚੱਲਦੇ ਆ, ਵੀ ਆਪਾਂ ਟ੍ਰੈਫਿਕ ਜਾਮ ਨਹੀਂ ਹੋਣ ਦੇਣਾ। ਇਹ ਸਾਰੀਆਂ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਇਹਨਾਂ ਨੇ ਪੂਰਾ ਭਰੋਸਾ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਸੇ ਵੀ ਪ੍ਰਕਾਰ ਦਾ ਅਸੀਂ ਵਾਇਲੇਸ਼ਨ ਨਹੀਂ ਕਰਾਂਗੇ। ਫਿਲਹਾਲ ਤਾਂ ਮੈਂ ਸਾਰਿਆਂ ਨਾਲ ਜਿੰਨੀਆਂ ਵੀ ਯੂਨੀਅਨ ਆ, ਭਲਾ ਈ ਰਿਕਸ਼ਾ ਜਿਹੜੀਆਂ ਵੀ ਯੂਨੀਅਨ ਉਹਨਾਂ ਵਿੱਚ ਜਾ ਕੇ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ, ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ, ਕੇਰਾਂ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਔਰ ਅਸੀਂ ਇੱਕ ਦੋ ਦਿਨ ਦੇ ਕੇ ਫਿਰ ਇਹਨਾਂ ਨੂੰ ਅਵੇਅਰ ਕਰਕੇ ਜੇ ਫਿਰ ਵੀ ਗਲਤੀਆਂ ਕਰਨਗੇ, ਫਿਰ ਇਹਨਾਂ ਦੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਵੀ ਮੈਂ ਇਹਨਾਂ ਦਾ ਹੱਲ ਕਰੂੰਗਾ, ਜਿਹੜਾ ਵੀ ਕੋਈ ਇਹਨਾਂ ਦਾ ਰੁਜ਼ਗਾਰ, ਇਹ ਵੀ ਵਿਚਾਰੇ ਟੈਕਸ ਭਰਦੇ ਆ, ਕੰਮ ਕਰਦੇ ਆ, ਇਹਨਾਂ ਨੇ ਵੀ ਕੰਮ ਕਰਨਾ। ਜਿਹੜਾ ਕੋਈ ਈ ਰਿਕਸ਼ੇ ਵਾਲਾ ਕੋਈ ਭਾਰ ਲੱਦ ਕੇ ਜਾਊਗਾ, ਅਸੀਂ ਉਹਨਾਂ ਨੂੰ ਬੌਂਡ ਕਰਾਂਗੇ। ਜਿਹੜੇ ਜਿਹੜੇ ਜੋ ਜੋ ਕਿਸੇ ਦੀ ਜ਼ਿੰਮੇਵਾਰੀ, ਜੇ ਉਹ ਈ ਰਿਕਸ਼ਾ ਸਵਾਰੀ ਵਾਸਤੇ ਬਣਿਆ, ਸਵਾਰੀ ਲੈ ਕੇ ਜਾਊਗੀ।
ਉਹ ਕੋਈ ਭਾਰ ਢੋ ਢਵਾਈ ਦਾ ਕੰਮ ਨਹੀਂ ਕਰੂਗਾ। ਮੈਂ ਇਹਨਾਂ ਨੂੰ ਭਰੋਸਾ ਦਿੱਤਾ, ਕੋਈ ਗੱਲ ਨਹੀਂ, ਇਹਨਾਂ ਦਾ ਬਿਲਕੁਲ ਹੱਲ ਕੀਤਾ ਜਾਊਗਾ। ਹਾਂ, ਲੋਕਾਂ ਨੇ ਮੇਰਾ ਕੰਮ ਦਾ ਸਟਾਈਲ ਦੇਖਿਆ, ਕੰਮ ਦੇਖਿਆ ਔਰ ਮੈਂ ਜਿਹੜਾ ਵੀ ਕੰਮ ਕੀਤਾ ਲੋਕਾਂ ਦੇ ਸਹਿਯੋਗ ਨਾਲ ਕੀਤਾ। ਇਹ ਮੈਨੂੰ ਪਹਿਲਾਂ ਵੀ ਪਿਆਰ ਕਰਦੇ, ਹੁਣ ਵੀ ਪਿਆਰ ਕਰਦੇ ਆ। ਇਹਨਾਂ ਦੇ ਪਿਆਰ ਦੇ ਨਾਲ ਹੀ ਅਸੀਂ ਟ੍ਰੈਫਿਕ ਦਾ ਜਿਹੜਾ ਮਸਲੇ ਹੱਲ ਕਰਨੇ ਆ। ਇਹ ਇਕੱਲਾ ਟ੍ਰੈਫਿਕ ਇੰਚਾਰਜ ਕੁਛ ਨਹੀਂ ਕਰ ਸਕਦਾ। ਸਭ ਦੇ ਸਤਿਕਾਰ ਦੇ ਨਾਲ, ਸਭ ਦੇ ਪਿਆਰ ਦੇ ਨਾਲ, ਸਾਰੇ ਇਕਜੁੱਟ ਹੋ ਕੇ ਅਸੀਂ ਕਰਾਂਗੇ ਤੇ ਇਹਨਾਂ ਨੇ ਭਰੋਸਾ ਦਿੱਤਾ ਤੇ ਇਸੇ ਕਰਕੇ ਮਾਨ ਸਨਮਾਨ ਦੇ ਰਹੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਜਿਹੜਾ ਸਨਮਾਨ ਕਰਦੇ ਆ। ਸਨਮਾਨ ਤੋਂ ਬਾਅਦ ਇਹ ਆ ਵੀ ਸਾਡਾ ਜਿਹੜਾ ਕਹਿਣਾ ਮੰਨਣ ਤੇ ਆਪਾਂ ਟ੍ਰੈਫਿਕ ਨਿਰਵਿਘਨ ਚਲਾਈਏ। ਰੋਜ਼ ਦੇਖੋਗੇ, ਇੱਕ ਦਿਨ, 2 ਦਿਨ, 3 ਦਿਨ, ਜਿਵੇਂ ਜਿਵੇਂ ਦਿਨ ਪਈ ਜਾਣਗੇ, ਟਰੈਕ ਬਿਲਕੁਲ ਕਲੀਨ ਹੋ ਜਾਊਗਾ। ਟਰੈਕ ਨੂੰ ਬਿਲਕੁਲ ਕਲੀਅਰ ਕਰਕੇ, ਸਾਰੇ ਰੋਡ ਕਲੀਅਰ ਕਰਕੇ ਫਿਰ ਅਸੀਂ ਜਿਹੜੇ ਬੁਲਟ ਦੇ ਪਟਾਕੇ ਮਾਰਦੇ ਆ ਜਾਂ ਜਿਹੜੇ ਟ੍ਰਿਪਲ ਸਵਾਰੀ ਚੱਲਦੇ ਆ ਜਾਂ ਬਿਨਾਂ ਨੰਬਰੀ ਤੋਂ ਚੱਲਦੇ ਆ, ਜੋ ਗੁੰਡਾਗਰਦੀ ਕਰਦੇ ਆ ਜਾਂ ਜੀਪਾਂ ਦੇ ਵਿੱਚ ਓਪਨ ਚੱਲਦੇ ਜਾਂ ਵੱਡੇ ਸਪੀਕਰ ਲਾ ਕੇ ਚੱਲਦੇ ਆ, ਸਾਰੇ ਬਾਉਂਡ ਕਰਾਂਗੇ। ਅਨੁਸ਼ਾਸਨ ਦੇ ਵਿੱਚ, ਸਾਰੇ ਡਿਸਪਲਿਨ ਦੇ ਵਿੱਚ ਲੈ ਕੇ ਆਵਾਂਗੇ। ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਕਰ ਸਕੂਗਾ। ਲੋਕਾਂ ਨੂੰ ਤਾਂ ਮੇਰੀ ਇਹੀ ਬੇਨਤੀ ਆ ਵੀ ਤੁਸੀਂ ਜਦੋਂ ਵੀ ਘਰੋਂ ਨਿਕਲਣਾ, ਸਭ ਤੋਂ ਪਹਿਲਾਂ ਆਪਦੇ ਡਾਕੂਮੈਂਟ ਚੈੱਕ ਕਰੋ ਵੀ ਸਾਡੇ ਕੋਲ ਡਾਕੂਮੈਂਟ ਪੂਰੇ ਆ। ਫਿਰ ਜੇ ਟੂ ਵੀਲਰ ਸਵਾਰੀ ਆ, ਉਹ ਹੈਲਮਟ ਪਾ ਕੇ ਚੱਲੋ। ਜਿਹੜਾ ਬੰਦਾ ਕਲੀਨ ਸ਼ੇਪ ਆ, ਉਹ ਹੈਲਮਟ ਪਾਵੇ। ਹੈਲਮਟ ਕੋਈ ਸਜ਼ਾ ਵਾਸਤੇ ਨਹੀਂ ਗਾ, ਹੈਲਮਟ ਤੁਹਾਡੀ ਸੇਫਟੀ ਵਾਸਤੇ, ਤੁਹਾਡੀ ਜਾਨ ਬਚਾਉਣ ਵਾਸਤੇ ਆ। ਇਸੇ ਤਰ੍ਹਾਂ ਜਦੋਂ ਅਸੀਂ ਗੱਡੀ ਫੋਰ ਵੀਲਰ ਕਾਰ ਵਗੈਰਾ ਚਲਾਉਂਦੇ ਆ ਤੇ ਉਹ ਆਪਦੀ ਸੀਟ ਬੈਲਟ ਲਾ ਕੇ ਚੱਲਣ ਤੇ ਜਦੋਂ ਵੀ ਗੱਡੀ ਖੜਾਉਣੀ ਆ, ਪਾਰਕਿੰਗ ਦੇ ਵਿੱਚ ਖੜ੍ਹੀ ਕਰਨ। ਤੇ ਮੇਰੀ ਆਮ ਸਾਰੀ ਜਨਤਾ ਨੂੰ ਆਪ ਜੀ ਦੇ ਮਾਧਿਅਮ ਦੇ ਰਾਹੀਂ ਇਹੀ ਅਪੀਲ ਆ ਵੀ ਸਾਰੇ ਟ੍ਰੈਫਿਕ ਪੁਲਿਸ ਦਾ ਸਾਥ ਦਿਓ, ਆਪਾਂ ਰਲ ਮਿਲ ਕੇ ਮੋਗੇ ਨੂੰ ਵਧੀਆ ਬਣਾਈਏ। ਆਪਣੇ ਜਦੋਂ ਬੱਚੇ ਬਾਹਰ ਗਏ, ਹਰੇਕ ਪਰਿਵਾਰ ਦਾ ਅੱਜ ਕੱਲ੍ਹ ਬੱਚਾ ਬਾਹਰ ਗਿਆ, ਬਾਹਰਲੇ ਸਾਨੂੰ ਆ ਕੇ ਕਹਿੰਦੇ ਬਾਹਰ ਬਹੁਤ ਸੋਹਣਾ ਸਿਸਟਮ, ਬਹੁਤ ਵਧੀਆ, ਉੱਥੇ ਐਂ ਆ ਤੇ ਉਹ ਆ। ਤੇ ਕੀ ਆਪਾਂ ਨਹੀਂ ਚਾਹੁੰਦੇ ਵੀ ਸਾਡਾ ਜਿਹੜਾ ਮੋਗਾ ਉਹ ਵੀ ਵਧੀਆ ਬਣੇ? ਆਪਾਂ ਜੇ ਮੋਗਾ ਵਧੀਆ ਬਣਾਉਣਾ, ਆਪਾਂ ਚੰਗੇ ਨਾਗਰਿਕ ਬਣਨਾ ਤੇ ਸਾਨੂੰ ਵੀ ਐਂ ਲੱਗੇ ਸਾਡਾ ਟ੍ਰੈਫਿਕ ਦੇ ਵਿੱਚ ਜਾਮ ਨਾ ਲੱਗੇ, ਅਸੀਂ ਨਿਰਵਿਘਨ ਜਾਈਏ, ਆਪਦੀ ਜਿੱਥੇ ਵੀ ਮੰਜ਼ਿਲ ਤੈਅ ਕਰਨੀ ਆ ਆਰਾਮ ਨਾਲ ਕਰੀਏ। ਤੇ ਫਿਰ ਆਓ ਆਪਾਂ ਰਲ ਮਿਲ ਕੇ ਮੋਗੇ ਨੂੰ ਵਧੀਆ ਬਣਾਈਏ। ਮੈਨੂੰ ਸਹਿਯੋਗ ਕਰੋ, ਮੈਂ ਉਹਨਾਂ ਤੋਂ ਉਮੀਦ ਕਰਦਾ ਮੈਨੂੰ ਸਹਿਯੋਗ ਕਰਨਗੇ, ਅਸੀਂ ਰਲ ਮਿਲ ਕੇ ਟ੍ਰੈਫਿਕ ਨੂੰ ਵਧੀਆ ਕਰਾਂਗੇ।